ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਆ ਤਿੰਨ ਵੱਜ ਗਏ ਨੇ ਤੇ ਆਪਾਂ ਨੇ ਕੰਮ ਧੰਦੇ ਕਰ ਲਏ ਨੇਗੇ। ਤੇ ਆ ਨਾ ਥੋੜੇ ਜਿਹੇ ਕਰੇਲੇ ਤੇ ਆ ਗਏ ਸੀ, ਬਾੜ ਕਰੇਲੇ, ਤੇ ਮੈਂ ਕਿਹਾ ਚਲੋ ਮੈਂ ਕੱਟ ਕੇ ਰੱਖ ਲੈਣੀ ਆ ਘਰੇ, ਹਨਾ, ਸੁਖਮਨ ਹੋਰਾਂ ਨੂੰ ਬਣ ਜੂ ਸਬਜ਼ੀ। ਕੱਟੇ ਹੋਏ ਡੱਬੀ 'ਚ ਬੰਦ ਕਰਕੇ ਢੱਕ ਕੇ ਫਰਿੱਜ 'ਚ ਧਰ ਦਾਂਗੇ, ਇਹਨਾਂ ਨੂੰ ਕੁਛ ਨਹੀਂ ਹੁੰਦਾ ਹੈਗਾ ਹਨਾ। ਕੱਟ ਕੇ ਰੱਖ ਦੇਣੇ। ਹੁਣ ਇੰਨੇ ਕੁ ਮੈਂ ਉਧਰ ਮੱਝਾਂ ਨੂੰ ਕੱਖ ਪਾ ਕੇ ਆਈ ਆਂਗੀ ਬੰਨ ਕੇ। ਤੇ ਸੁਖਮਨ ਦਾ ਫੋਨ, ਟਿਊਸ਼ਨ ਤੇ ਆ ਗਏ ਹੋਣਗੇ।
ਹੂੰ ਹਾਂ,
ਗੱਦੇ ਚੱਕ ਲਿਆਓ ਕਵਰ ਤੇ।
ਠੀਕ ਹੈ।
ਗੱਦਿਆਂ ਦੇ ਕਵਰ ਚੱਕ ਲਿਆਓ।
ਗੱਦਿਆਂ ਦੇ ਕਵਰ ਕਹਾਂ?
ਕਿਹਾ ਤਾਂ ਹੈਗਾ, ਤੂੰ ਬੋਲਦਾ ਤਾਂ ਹੈ ਨਹੀਂ। ਕਹੇ ਕਹੀ ਤਾਂ ਗਈ ਵੀ ਐਂ ਕਹਦੇ ਵੀ ਗੱਦਿਆਂ ਦੇ ਕਵਰ ਚੱਕ ਲਿਆਓ।
ਕਹਿ ਦਿੰਦਾ।
ਕਹਿ ਗੱਦਿਆਂ ਦੇ ਕਵਰ ਚੱਕ ਲਿਆਓ।
ਕਵਰ ਲੈ ਆਇਓ ਗੱਦਿਆਂ ਵਾਲੇ।
ਜੇ ਜਾਣਗੀਆਂ ਦੁਕਾਨ 'ਚ ਖੜਦੀਆਂ ਤਾਂ ਹੈ ਨਹੀਂ ਪਰ।
ਨਾ, ਅੱਜ ਸਿੱਧੀਆਂ ਆਉਂਦੀਆਂ ਨੇ।
ਹੂੰ।
ਟਿਊਸ਼ਨ ਤੇ ਨਹੀਂ ਜਾਂਦੀਆਂ, ਕਹਿੰਦੇ ਘਰ ਨੂੰ ਆਉਣੇ ਆ।
ਮੇਰੇ ਤਾਂ ਫੇਰ ਮੈਨੂੰ ਪੁਰਾਣੇ ਕੱਪੜੇ ਪਾਉਣੇ ਪੈਣਗੇ, ਵਿਆਹ 'ਚ ਲੋਣਾ ਲਿਆਉਣ ਵਾਲੀਆਂ ਨੇ। ਚਾਹ ਬਣਾਈ ਹੁਣ ਮੈਂ, ਹੁਣ ਚਾਹ ਬਣਾਈ, ਹੁਣ ਮੈਨੂੰ ਹੋਰ ਬਣਾਉਣੀ ਪਊ।
ਆਉਂਦੀਆਂ ਨੇ ਉਹ ਤਾਂ।
ਫਿਰ ਬਣਾ ਮੈਂ ਚਾਹ ਪਹਿਲਾਂ?
ਆਹ ਚੀਰ ਲਾ ਪਹਿਲਾਂ।
ਆਏ ਆ। ਅੱਜ ਨਾ ਸਵੇਰ ਦੇ ਸੱਤ ਵਜੇ, ਪੌਣੇ ਸੱਤ ਵਜੇ ਦੇ ਘਰੇ ਗਏ ਹੋ, ਘਰੋਂ ਗਏ ਹੋਏ ਨੇ, ਸੱਤ ਵਜੇ ਦੇ ਘਰੋਂ ਗਏ ਹੋਏ ਨੇਗੇ। ਤੇ ਹੁਣ ਬੇਸ਼ੱਕ ਵੀਡੀਓ ਕੱਟ ਦੇਣ ਇਹ। ਤੇ ਆਏ ਨੇਗੇ ਸਾਢੇ ਬਾਰਾਂ ਵਜੇ। ਸਾਢੇ ਬਾਰਾਂ ਵਜੇ ਆ ਕੇ ਰੋਟੀ ਖਾਧੀ ਹੈ, ਰਾਤ ਦੀ ਰੋਟੀ ਖਾਧੀ ਹੋਈ। ਫਿਰ ਹਾਏ ਮਾਸ ਮੂੰਹ ਮਾਸ ਭੁੱਖੇ ਆਏ ਨੇਗੇ। ਤੇ ਮੈਂ ਕਿਹਾ ਚੱਲ ਤੜਕੇ ਮੱਝਾਂ ਤੇ ਬੰਨ ਜਿਓ। ਨਾ ਜੀ ਨਾ, ਹਜੇ ਬੀਬੀ ਕਹਿੰਦੀ ਤੇਰੇ ਮੇਰੇ ਮਗਰੋਂ ਤਾਂ ਕਹਿੰਦੀ ਕੁਲਵੀਰ ਸਾਰਾ ਕੰਮ ਕਰ ਦਿਆ ਕਰੂ। ਤੇ ਜਿਹੜੇ ਖੁਰਲੀਆਂ 'ਚ ਕੱਖ ਪਾਉਣੇ ਹੁੰਦੇ ਹੁੰਦੇ ਨੇਗੇ, ਉਹ ਵੀ ਮੇਰੇ ਗਲ ਪੈ ਗਏ। ਉਹ ਵੀ ਹੁਣ ਚਾਰ ਡੀਕ ਡੀਕ ਕੇ ਢਾਈ ਵਜੇ ਹਰ ਕੇ ਚਾਰ ਪੱਟ ਕੇ ਆਪ ਪਾ ਕੇ ਆਈ ਆਂ। ਟੋਕਰਾ ਸੰਨੀ ਦਾ ਕਰਿਆ ਖਲ ਭਿਉਂ ਕੇ, ਤੇ ਫਿਰ ਉਹ ਕਰੇ ਨੇ ਮਲਾਇ ਤਾਂ ਕੱਟ ਰੱਖੀ ਆ ਵੀਡੀਓ ਹਨਾ।
ਨਾ ਚੱਲਦੀ ਐ।
ਹਾਂ ਵੀ ਹੁਣ ਬੀਬੀ ਨੂੰ ਬੀਬੀ ਕਹਿੰਦੀ ਤੀ ਨਾ, ਕਹਿੰਦੀ ਮੇਰਾ ਮੁੰਡਾ ਤੇਰੇ ਮੇਰੇ ਜਦੋਂ ਮੈਂ ਬਾਗੀ ਸਾਰੇ ਕੰਮ ਕਰਾ ਲਿਆ ਕਰੂਗਾ।
ਚੱਲੀ ਨੇ।
ਹੁਣ ਆਇਆ ਤਿੰਨ ਵਜੇ, ਫਿਰ ਇੱਕ ਵਜੇ ਖੇਤ ਵਗ ਗਿਆ, ਤਿੰਨ ਵਜੇ ਆਇਆ। ਜਦੋਂ ਮੱਝਾਂ ਮੁੱਝਾਂ ਬੰਨ ਲਈਆਂ ਵੀ ਪਤਾ ਲੱਗ ਗਿਆ ਹੁਣ ਤਾਂ ਕੰਮ ਨਿਬੜ ਗਿਆ ਹੋਊ ਘਰੋਂ।
ਆਹ ਜਿਹਾ ਮੇਰੇ ਨਾਲ ਕੰਮ ਹੁੰਦਾ। ਹਜੇ ਅੱਜ ਸਬਜ਼ੀ ਪਈ ਹੈਗੀ, ਭਰਦੀ ਨਹੀਂ ਹੈਗੀ ਕੁਆਸੇ ਦੀ। ਤੜਕੇ ਅਸੀਂ ਸਾਗ ਖਾ ਲਿਆ ਸੀ, ਰਾਤ ਅਸੀਂ ਗਾਜਰਾਂ ਦੀ ਸਬਜ਼ੀ ਕਰੀ ਤੇ ਉਹ ਪਈ ਆ, ਉਹ ਖਾਵਾਂਗੇ। ਹਾਂ, ਮੈਂ ਮੈਂ ਬੈਠੀ ਤੀ ਇੱਥੇ, ਮੈਂ ਕਿਹਾ ਤੜਕੇ ਪਰੌਂਠੇ ਬਣਾਵਾਂਗੇ, ਦੋ ਮੂਲੀਆਂ ਪਈਆਂ ਨੇਗੀਆਂ ਤੇ ਕੁਛ ਇੱਥੋਂ ਮੇਥੇ ਤੋੜ ਲਾਂਗੇ, ਧਨੀਆ ਧੁਨੀਆ ਤੋੜ ਲਾਂਗੇ ਤੇ ਉਹ ਮੇਥੇ ਵਾਲੇ ਪਰੌਂਠੇ ਮੂਲੀ ਵਾਲੇ ਮਿਕਸ ਬਣਾ ਬਣੂ ਲਵਾਂਗੇ ਤੇ ਟਾਈਮ ਪਾਸ ਹੋ ਜਾਊਗਾ। ਕੰਮ ਹੋ ਜਾਂਦੇ ਨੇ ਬਾਹਲੇ ਇਕੱਲੇ ਜਣੇ ਨੂੰ। ਅੱਜ ਨਾ ਮੈਂ ਬਾਰਾਂ ਵਜੇ ਸਹੀ ਪੋਚੇ ਲਾ ਕੇ ਹਟੀ, ਉਧਰੋਂ ਰਣਜੀਤ ਆ ਗਈ, ਉਧਰ ਪੋਚੇ ਲਾ ਕੇ ਹੱਥ ਧੋਣ ਗਈ ਸੀ। ਚਾਚਾ ਚਾਚਾ ਬਿੰਦਰ।
ਕੌਣ ਛੱਡ ਕੇ ਗਿਆ ਸੀ ਤੂੰ? ਅੱਛਾ।
ਦੋ ਘੰਟੇ ਵਿਚਾਰੀ ਉਹ ਲਾ ਗਈ ਵਧੀਆ। ਭੂਆ ਉਹ ਬਲਵਿੰਦਰ ਕਰਕੇ ਆਈ ਤੀ।
ਅੱਛਾ।
ਕਹਿੰਦੀ ਪਹਿਲਾਂ ਤੁਸੀਂ ਵਿਆਹ 'ਚ ਸੀਗੇ, ਕਹਿੰਦੀ ਮੈਂ ਕਿਹਾ ਮੈਂ ਹਰਕੀਤ ਕੋਲੇ ਜਾ ਕੇ ਨਹੀਂ ਆਈ ਹੈਗੀ, ਪਹਿਲਾਂ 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 ਤੁਸੀਂ ਵਿਆਹ ਵਾਲੇ ਨੇ ਵਗ ਗਏ ਕਈ ਦਿਨ। ਦਿਨ ਛੋਟੇ ਨੇ ਕਹਿੰਦੀ ਮੇਰੇ ਵੀ ਨੀ ਕੰਮ ਨਿਬੜਦੇ। ਮੈਂ ਕਿਹਾ ਕੰਮ ਤਾਂ ਕਿਸੇ ਦੇ ਨਹੀਂ ਨਿਬੜਦੇ, ਕੀ ਕਰੀਏ। ਤੂੰ ਕਹਿੰਦੀ ਮੈਨੂੰ ਤਾਂ ਐਂ ਮੇਰੇ ਗੋਡੇ ਦੁਖਦੇ ਨੇ। ਮੈਂ ਜੇ ਜੇ ਤੇਰੇ ਗੋਡੇ ਦੁਖਦੇ ਨੇਗੇ, ਤੈਨੂੰ ਘੱਟ ਕੰਮ ਆ, ਫਿਰ ਮੈਂ ਕਿਹਾ ਮੈਨੂੰ ਮਾਲ ਪਸ਼ੂ ਦਾ ਕਰ। ਕਹਿੰਦੀ ਅੱਜ ਮੈਂ ਪੋਚੇ ਨਹੀਂ ਲਾਏ। ਮੈਂ ਕਿਹਾ ਪੋਚੇ ਤਾਂ ਮੈਂ ਰੋਜ਼ ਲਮਾ ਲਾਉਣੀ ਆ।
ਆਈਆਂ ਨੀ ਕੁੜੀਆਂ ਓਏ?
ਨਾ, ਹਜੇ ਤਾਂ ਆਈਆਂ ਨਹੀਂ।
ਹੈ?
ਆਈਆਂ ਨਹੀਂ।
ਹੋਰ ਜੀ ਆਪਾਂ ਇੱਥੇ ਬੰਨ।
ਆਥਣੇ ਆਉਂਦੀਆਂ ਹੁੰਦੀਆਂ ਨੇ ਹੁਣ।
ਅੱਜ ਤਾਂ ਹੁਣ ਆਉਣਗੀਆਂ,
ਅੱਜ ਤਾਂ ਆਉਣ ਵਾਲੀਆਂ ਨੇ, ਨਹੀਂ ਤਾਂ ਪੰਜ ਵਜੇ ਆਉਂਦੀਆਂ ਹੁੰਦੀਆਂ ਨੇ ਉਹ।
ਪੰਜ ਵਜੇ ਆਉਂਦੀਆਂ ਹੁੰਦੀਆਂ ਨੇ, ਅੱਜ ਤਾਂ ਆਉਣ ਵਾਲੀਆਂ ਨੇਗੀਆਂ। ਤਾਰਾਂ ਤੇ ਹਜੇ ਕੱਪੜੇ ਲਾਹੁਣ ਵਾਲੇ ਪਏ ਨੇਗੇ। ਚਾਹ ਲਿਆ ਦੀ ਆਪੀ
ਮੈਂ ਤਾਂ ਕੋਈ ਚਾਹ ਪੀਤੀ ਜੇ ਤੇ ਕਹਾ ਚਿਰ ਹੋ ਗਿਆ।
ਨਾ, ਜੇ ਹੋਰ ਪੀਣੀ ਆ ਹੁਣ ਕਰੀ ਅਸੀਂ ਤਾਂ ਹਜੇ ਅੱਜ
ਕੁੱਟ ਕੇ ਲਿਆਵੇ।
ਲਿਆ।
ਅੱਜ ਟੱਕਰ ਗਿਆ ਸੀ ਉਹ ਮਸ਼ੀਨ ਜੀ ਵਾਲਾ।
ਕਾਹਦਾ?
ਮੈਂ ਕਿਹਾ ਜਿੱਥੇ ਉਹ ਜਿਹੜਾ ਰੰਦਾ ਜਾ ਮਾਰ ਕੇ ਜਾਂਦਾ ਸੜਕ ਦੇ ਲਵੇ।
ਕੱਪੜੇ ਪਾਏਂਗੀ ਤਾਂ ਤਾਰ ਵਾਲੇ ਮਹਾ ਸਾਂਭਦਾ, ਹੋਰ ਪਾਏਂਗੀ?
ਮੇਰੀ ਅਲਮਾਰੀ ਚ ਗਾਹ ਪਾ ਦਿੰਦੀ ਆ।
ਆਹ ਪੈਰ ਫਿਰ ਸਾਂਭ ਲਾ ਕੇ ਮੰਜੇ ਤੇ ਧਰਦੀਆਂ। ਸਾਂਭੋ ਸਾਂਭੋ, ਨਾ ਨਾ ਸਾਂਭੋ, ਮੈਂ ਤਾਂ ਗਾਹ ਪਾ ਦੂੰ ਤੁਹਾਡੀ ਅਲਮਾਰੀ ਚ। ਦੇਖ ਲੈ ਨਾ, ਮੈਂ ਕੱਪੜੇ ਧੋ ਕੇ ਸਾਂਭ ਕੇ ਦਿੰਦੀਆਂ ਨੇ, ਕਹਿੰਦਾ ਅਲਮਾਰੀ ਚ ਗਾਹ ਪਾ ਦੇਂਗੀ।
ਪਰ ਕੱਲ ਸਾਡੀ ਕੀਤੀ ਆ, ਤੂੰ ਪਤਾ ਨਹੀਂ ਕਿਵੇਂ।
ਚੱਲ ਫਿਰ ਤੁਸੀਂ ਧਰ ਲਿਓ, ਮੈਂ ਮੰਜੇ ਤੇ ਧਰ ਦਿੰਦੀ ਤੁਹਾਡੇ, ਮੈਂ ਆਪਦੇ ਸਾਂਭ ਲੈਣੀ। ਤੂੰ ਤਾਂ ਲੋੜੇ ਪਾਉਣੀ ਆ ਕੁੜੇ। ਐਡੀਆਂ ਐਡੀਆਂ ਮੈਂ ਹੀ ਕਰੀਆਂ, ਐਡੀਆਂ ਐਡੀਆਂ ਮੈਂ ਹੀ ਕਰੀਆਂ ਫਿਰ।
ਲੋਡ ਕਰਕੇ ਰੱਖੀ ਅਲਮਾਰੀ।
ਆਹ ਭੈਣ ਸਾਂਭੋ ਫਿਰ, ਮੇਰਾ ਤਾਂ ਕੰਮ ਤਾਂ ਪਿਆ ਨਾ।
ਮੈਂ ਨਾ ਤੈਅ ਕਰਦਾ ਨਹੀਂ, ਸੋਡੇ ਕੱਪੜਿਆਂ ਨਹੀਂ ਮੈਂ ਆਪ ਜਾਂਦੀ।
ਭੁੱਖ ਲੱਗਿਆ।
ਭੁੱਖ ਲੱਗੀ ਆਪਾਂ ਨੇ, ਭੁੱਖ ਭੁੱਖ ਲਿਆ ਲੂਗਾ ਇਹਨੂੰ ਕੋਈ, ਇਹਨਾਂ ਨੂੰ ਕੋਈ ਦੁਕਾਨ ਤੋਂ।
ਐਂ ਕਰਦਾ ਮੈਂ ਵੀਹ ਰੁਪਏ ਦੇ ਦਿੰਦਾ ਤੁਹਾਨੂੰ, ਦਸ ਦਸ ਖਾ ਲਿਓ।
ਰੋਟੀਆਂ ਖਾ ਲੈਣਾ।
ਕੀ ਕੀ ਖਾਈਏ?
ਰੁਪਈਆ ਨਹੀਂ।
ਰੁਪਈਏ ਰੁਪਈਏ ਤਾਂ ਹੁਣ ਨੇੜੇ ਦੁਕਾਨ ਨਹੀਂ ਕੋਈ ਹੈਗੀ।
ਮੈਂ ਲਿਆ ਦੂ ਤੇਰਾ ਡੈਡੀ।
ਉਹ ਜਾ ਪੀ ਲਾਂਗੇ।
ਲਿਆ ਦੇ, ਲਿਆ ਦੇ, ਲਿਆ ਦੇ।
ਕੀ?
ਉਹ ਖਾਣ ਨੂੰ ਮੰਗੀ ਨੇ, ਕਹਿੰਦੇ ਉਹਨੂੰ ਚਾਹ ਪੀ ਲਾਂਗੇ, ਲਿਆ ਦੇ।
ਕਿੰਨਾ ਵਰਗੀ ਹੋਈ ਹੈ
ਫਿਰ
ਕਿ ਮੈਨੂੰ ਪਤਾ ਕੱਲਾ ਭੁਜੀਆ ਲਿਆ ਕੇ ਦੇਵੇਂ ਕਿ ਮੈਨੂੰ ਬਦਾਣੇ ਵਾਲਾ।
ਨਾ ਹੁਣ ਤਾਂ ਚਾਹ ਲੰਘਦੀ ਨਹੀਂ ਤੀ, ਹੁਣ ਕਿਵੇਂ ਲੰਘੂ? ਹੂੰ। ਹੁਣ ਤਾਂ ਚਾਹ ਲੰਘਦੀ ਨਹੀਂ ਤੀ।
ਪਾਪੇ ਨੂੰ ਦੇ ਦੇ।
ਨਾ ਨਾ ਭਾਈ, ਮੈਂ ਨਹੀਂ ਖਾਂਦਾ, ਖਾ ਲੈਂਦੇ ਨੇ। ਉਹ ਖਾ ਲਓ ਤੁਸੀਂ, ਮੈਂ ਕੀ ਇਹਦਾ ਖਾਣਾ।
ਲੈ ਲੋ, ਲੈ ਲੋ। ਨੇੜੇ ਹੋ ਜਾ। ਤੂੰ ਨੇੜੇ ਨਹੀਂ ਜਾ ਸਕਦੀ।
ਇਹ ਜਾ ਵਧੀਆ ਜਾ ਵਧੀਆ।
ਹੋ ਤਾਂ ਰਹੀ ਆ।
ਸੌ ਬੁੜਿਆਂ ਦੀ ਰੀਝ ਹੋਈ ਪਈ ਆ।
ਇਹ ਤਾਂ ਸੱਕ ਜੀ ਨੇ ਬਸ, ਇਹ ਸੱਕ ਜੀ ਨੇ। ਉਹ ਆਇਆ, ਉਹ ਜਿਹੜੇ ਆਲੂਆਂ ਦੇ ਹੁੰਦੇ ਨੇ।
ਚਿਪਸ,
ਹਾਂ।
ਪਾਪੜੀ। ਕੰਮ ਕਰੀ ਪਈ ਬੂਰੀ ਆਈ ਪਈ ਆ ਕੰਮਾਂ ਦੀ। ਪਾਣੀ ਪਿਆਓਗੇ? ਹੈਂ, ਮੈਂ ਕੋਈ ਪਿਆਉਂਦੀ ਨਹੀਂ।
ਕੀ?
ਮੌਜਾਂ ਨਾਲ ਸਿਹਾਰੇ ਕਰੀ ਜਾਂਦਾ।
ਕੀ?
ਨਾ ਨਾ, ਤੜਕੇ ਮੌਜ ਨਾਲ ਹੱਥਾਂ ਤੜਕੇ ਵਗ ਜਾਂਦਾ।
ਕੀ? ਮੈਂ ਕਿਹੜਾ ਜਾਨਾ ਕਿਤੇ, ਉਰੀ ਆ।
ਮੈਂ ਤਾਂ ਗੋਹਾ ਸੁੱਟੂ, ਪਾਣੀ ਤੇਰੀ ਵਾਰੀ ਹੈ।
ਕੀ ਕਰੇਂਗੀ?
ਗੋਹਾ ਸੁੱਟੂੰਗੀ।
ਲੱਗਦਾ ਤਾਂ ਭੁਜੀਆ ਨੀ ਤੇਰੇ ਗੋਹਾ ਹਟੇਂਗੀ ਤੂੰ।
ਚੁਕੰਦਰ ਆਓ, ਉਹ ਚੁਕੰਦਰੋ ਤੇਰੇ ਜੋਗਾ ਤਾਂ ਪਿਆ ਇੱਥੇ। ਠੰਡ ਲੱਗੀ ਜਾਂਦੀ ਹੈ ਜੰਮਾ ਨੂੰ ਅੰਦਰ। ਪੀ ਲੈ, ਖੜੀ ਹੋ ਜਾ ਮੰਗੋ ਮੰਗੀ, ਪਾਣੀ ਪੀ ਲੈ, ਖੜੀ ਹੋ ਜਾ। ਤਿਹਾਈਆਂ ਸਾਰੀਆਂ ਹੀ ਨੇ, ਕਿੰਨਾ ਚਿੱਕੜ ਕਰਤਾ ਇਹਨੇ ਬਾਥਰੂਮ ਕਰ। ਮੈਂ ਤਾਂ ਹੁਣ ਪਾਣੀ ਦੀ ਵਾਲੀ ਬਾਰੀ ਤੇਰੀ ਆ, ਆਪਾਂ ਤਾਂ ਗੋਹਾ ਸੁੱਟਦੇ ਆ ਆਪਦਾ। ਪਾਣੀ ਪਿਆਈ ਚਾਹੇ ਨਾ ਪਿਆਈ।
ਅੱਛਾ।
ਤੜਕੇ ਤਾਂ ਮੌਜ ਨਾਲ ਤੜਕੇ ਵਗ ਗਿਆ, ਹੁਣ ਕਿੱਧਰ ਜਾਏਗਾ ਤੜਕੇ?
ਮੈਂ ਕਿੱਧਰ ਜਾਣਾ?
ਹੂੰ।
ਮੈਂ ਕਿੱਥੇ ਜਾਣਾ? ਮੈਂ ਕਿੱਥੇ ਨਹੀਂ ਜਾਂਦਾ।
ਦਾਦਾ ਹੁਣ ਪਾਪਾ ਮਟੋਲੇ ਕਰਦਾ ਫਿਰਦਾ, ਅੱਗੇ ਨਵੀਂ ਨਾਲ ਪੰਗੇ ਲਈ ਜਾਂਦਾ ਸੀ। ਕੁੜੀਆਂ ਸਕੂਲ ਵਗ ਜਾਂਦੀਆਂ ਨੇ, ਬੜੇ ਪਾਏ ਕੱਢਣਾ ਔਖਾ ਹੋ ਜਾਂਦਾ। ਕਿੰਨਾ ਕਿੰਨਾ ਭੈਣਾਂ ਨਾਲ ਮੇਰੇ ਵਾਲੀ ਹੁੰਦੀ ਆ ਬਈ, ਕਿਹੜੇ ਕਿਹੜੇ ਵੀਰ ਟਲ ਕੇ ਜਾਂਦੇ ਨੇ, ਦੱਸਿਓ ਭੈਣਾਂ, ਦੱਸਿਓ ਜ਼ਰੂਰ ਚੰਗਾ।
ਏ ਹਾਏ, ਧਾਰਾਂ ਚੋਂ ਫਿਰ ਮੈਂ ਪਾਣੀ ਪਿਆ ਦੋ ਨਾ। ਮੈਂ ਹੁਣ ਗੋਹਾ ਸਿੱਟ ਕੇ ਆਟਾ ਉਟਾ ਗੁੰਨਿਆ, ਉਧਰ ਸੈੱਟ ਕਰਿਆ ਕੰਮ, ਦੁੱਧ ਵਾਲੇ ਭਾਂਡੇ ਵਿਹਲੇ ਕਰਿਓ, ਮੋਟਾ ਮੋਟਾ ਸਿੱਟ ਲਾਂ, ਫਿਰ ਮਾਂਜਾ ਮਾਰ ਦੂੰ। ਤੁਸੀਂ ਪਾਣੀ ਪਿਆ ਦਿਓ। ਬਾਗੇ ਪਾਪਾ
ਹੂੰ।
ਨਿੱਕੀ ਮੌਜ ਨਾਲ ਬੈਠੀਆਂ ਨੇ ਰੱਜੀਆਂ ਕੱਟੀਆਂ ਜੀਆਂ। ਹੁਣ ਇਹਨਾਂ ਨੂੰ ਹੱਥ ਵੀ ਲੱਗੀ ਪਿਆ, ਤੜਕੇ ਦਿੱਤਾ ਨਹੀਂ ਪਾਣੀ। ਵਿਚਾਰਾ ਭੋਲਾ ਪੰਛੀ ਵਧੀਆ ਕਰ ਗਿਆ ਜਗ੍ਹਾ ਬੋਲੇ ਨੂੰ। ਸਾਢੇ ਤਿੰਨ ਹੋ ਗਏ ਹੋਣਗੇ ਹਨਾ, ਕਿ ਵੱਧ ਹੋ ਗਿਆ?
ਹੂੰ। ਇੰਨਾ ਕੀ ਹੋਇਆ, ਪੌਣੇ ਚਾਰ।
ਪੌਣੇ ਚਾਰ। ਚਲੋ ਜੀ, ਆਪਾਂ ਗੋਹਾ ਸਿੱਟ ਲਈਏ, ਇਹਨਾਂ ਨੂੰ ਪਿਆ ਲੈਂਦੇ ਪਾਣੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ ਤੇ ਲੋ ਜੀ, ਆਪਣੀ ਕੱਲ੍ਹ ਦਾ ਵਲੌਗ ਸ਼ੁਰੂ ਕਰਿਆ ਹੋਇਆਗਾ। ਅੱਜ ਦੂਜੇ ਦਿਨ ਦੇ ਮਾਰਨਿੰਗ ਦੇ ਵੱਜ ਗਏ ਨੇ ਪੌਣੇ ਛੇ ਤੇ ਆਪਾਂ ਨੇ ਧਾਰਾਂ ਕੱਢ ਲਈਆਂ ਨੇਗੀਆਂ ਤੇ ਗੋਹਾ ਸਿੱਟ ਲਿਆ, ਆਟਾ ਗੁੰਨ ਲਿਆ ਤੇ ਭਾਂਡੇ ਚਾਲੇ ਮਾਂਜ ਲਏ ਨੇ, ਬਹੁਤ ਸਾਰੇ ਕੰਮ ਕਰ ਲਏ ਨੇ। ਤੇ ਹੁਣ ਨਹਾਤੇ ਤੋਂ ਕਿਰਾਂ ਹੀ ਸਰ ਜਾਣਾ, ਸੁਬਾਹ ਬਸ ਨਹਾ ਕੇ ਜਿਹੜਾ ਕੰਮ ਕਰਦੇ ਆ ਆਪਾਂ ਨੇ ਬਸ ਕੱਪੜੇ ਬਦਲ ਲੈਣੇ ਆ, ਕਿਉਂ ਅੱਗੇ ਗਰਮੀ 'ਚ ਦੋ ਤਿੰਨ ਵਾਰੀ ਨਹਾਉਣਾ ਪੈਂਦਾ, ਮੁੜਕਾ ਆ ਜਾਂਦਾ ਸੀ। ਹੁਣ ਸਿਆਲੋ ਸਿਆਲ ਕੇਰਾ ਨਹਾਉਣਾ ਪਿਆ ਕਰੂ ਹਨਾ, ਸੁਨੇਹੀ ਉੱਠ ਕੇ ਨਹਾ ਲੈਣੇ ਆ। ਤੇ ਫਿਰ ਦਿਨੇ ਤਾਂ ਸਰਦੀਆਂ 'ਚ ਨਹਾਉਣ ਨੂੰ ਜੀ ਵੀ ਨਹੀਂ ਕਰਦਾ ਹੈਗਾ, ਕਿਉਂਕਿ ਗਰਮੀਆਂ 'ਚ ਤਾਂ ਆਪਾਂ ਨੂੰ ਮੁੜਕਾ ਮੜਕਾ ਆ ਜਾਂਦਾ, ਭੱਜ ਕੇ ਬਾਥਰੂਮ 'ਚ ਵੜ ਜਾਂਦੇ। ਦਿਨੇ ਤਾਂ ਠੰਡ ਠੰਡ ਹੋਈ ਜਾਂਦੀ ਹੈ, ਠੰਡਾ ਠੰਡ ਹੈ, ਤੇ ਸਵੇਰੇ ਨਹਾ ਲੈਣੇ ਆਂਗੇ। ਲੋ ਜੀ, ਤੇ ਕੱਲ੍ਹ ਦਾ ਵਲੌਗ ਅੱਧ ਵਿਚਾਲੇ ਪਿਆ ਗਾ ਤੇ ਮੈਂ ਆਟਾ ਗੁੰਨ ਲਿਆ ਗਾ। ਆਟਾ ਗੁੰਨਿਆ ਆਪਾਂ, ਦੋ ਮੂਲੀਆਂ ਪਈਆਂ ਸੀ ਘਰੇ, ਥੋੜ੍ਹਾ ਜਿਹਾ ਧਨੀਆ, ਮੇਥੇ, ਪਾਲਕ ਪਾ ਲਿਆ ਸੀਗਾ। ਤੇ ਹੁਣ ਮੈਂ ਕਰਦੀ ਹਾਂ ਰੋਟੀ ਤੇ ਤਿਆਰੀ। ਹਜੇ ਗੁਰਮਨ ਨਹਾਇਆ ਹੀ, ਸੁਖਮਨ ਨਹਾਉਣ ਗਈ ਹੋਈ ਹੈਗੀ, ਕਿਉਂਕਿ ਹੁਣ ਮੈਂ ਘਿਓ ਕੰਦੂ ਕੱਢ ਕੇ ਰੱਖਿਆ, ਦਹੀਂ ਠੀਕ ਕਰਕੇ ਰੱਖੀ ਹੈਗੀ। ਤੇ ਮੈਂ ਨਾ ਦੋ ਮੂਲੀਆਂ ਹੀ ਸੀਗੀਆਂ, ਮੈਂ ਆਟੇ ਦੇ ਵਿੱਚ ਹੀ ਗੁੰਨ ਲਈਆਂ।
ਆਟੇ ਦੇ ਵਿੱਚ ਹੀ ਕੱਦੂਕਸ ਕਰਕੇ ਤੇ ਵਿੱਚ ਮੇਥੇ ਚੀਰ ਕੇ, ਧਨੀਆ ਧੁਨੀਆ ਚੀਰ ਕੇ, ਵਿੱਚ ਨੂਣ ਮਿਰਚ ਪਾ ਕੇ ਆਟਾ ਗੁੰਨ ਲਿਆ ਹੈਗਾ, ਕਿਉਂਕਿ ਅੱਜ ਸਬਜ਼ੀ ਨਹੀਂ ਸੀ ਹੈਗੀ, ਸਬਜ਼ੀ ਹੈ ਨਹੀਂ ਸੀਗੀ ਤੇ ਫਿਰ ਅਸੀਂ ਪਰੌਂਠੀ ਬਣਾ ਲਾਂਗੇ, ਕਿਉਂਕਿ ਜੇ ਆਪਾਂ ਵਿੱਚ ਭਰ ਕੇ ਬਣਾਉਂਦੇ ਤਾਂ ਮੂਲੀਆਂ ਥੋੜੀਆਂ ਸੀਗੀਆਂ, ਜੇ ਆਪਾਂ ਕੱਲੇ ਮੇਥੇ ਵਾਲੇ ਬਣਾਉਂਦੇ ਤਾਂ ਮੇਥੇ ਵੀ ਥੋੜੇ ਸੀਗੇ। ਤੇ ਇਸ ਕਰਕੇ ਮੈਂ ਮਿਕਸ ਹੀ ਕਰ ਲਏ, ਵਿੱਚ ਹੀ ਮੂਲੀਆਂ ਵਿੱਚ ਹੀ ਮੇਥੇ, ਆਟਾ ਗੁੰਨ ਲਿਆ ਤੇ ਆਟਾ ਗੁੰਨ ਕੇ ਨੂਣ ਮਿਰਚ ਪਾ ਕੇ ਤੇ ਦਹੀਂ ਨਾਲ ਖਾ ਲਾਂਗੇ। ਤੇ ਦੁਪਹਿਰੇ ਆਪਾਂ ਸਬਜ਼ੀ ਸੁਬਜ਼ੀ ਬਣਾ ਲਾਂਗੇ। ਸੁਖਮਨ ਹੋਰੀਆਂ ਤਾਂ ਬਸ ਹੁਣ ਪੌਣੇ ਸੱਤ ਵਜੇ ਵਗ ਜਾਣਗੀਆਂ ਤੇ ਆਉਣਗੀਆਂ ਉਹ ਕੀ ਕਹਿੰਦੇ ਹੁੰਦੇ ਨੇ ਆਪਣਾ ਪੰਜ ਵਜੇ ਆਉਣਗੀਆਂ, ਸਵਾ ਪੰਜ, ਤੇ ਉਦੋਂ ਤਾਂ ਸਬਜ਼ੀ ਦੁਬਾਰੇ ਬਣ ਜੂਗੀ ਤਾਜ਼ੀ ਤੇ ਅੱਜ ਬਣਾ ਲਾਂਗੇ ਕੁਛ ਲੈ ਕੇ ਸਬਜ਼ੀ। ਤੇ ਚਲੋ ਜੀ, ਮੈਂ ਕਰਦੀ ਹਾਂ ਤਿਆਰੀ ਤੇ ਮੈਂ ਤੁਹਾਨੂੰ ਦੱਸਦੀ ਹਾਂ। ਭੈਣਾਂ ਕਹਿੰਦੀਆਂ ਨੇ ਤੁਸੀਂ ਬਲੌਗ ਵੀ ਦੱਸਿਆ ਕਰੋ ਵੀ ਕਿਹੜੇ ਦਿਨ ਦਾ ਬਣਦਾ। ਕਦੇ ਤਾਂ ਜੀ ਦੋ ਵੀ ਬਣ ਜਾਂਦੇ ਨੇ, ਕਦੇ ਇੱਕ ਵੀ ਨਹੀਂ ਬਣਦਾ। ਕੱਲ੍ਹ ਦਾ ਬਲੌਗ ਸ਼ੁਰੂ ਹੋਇਆ ਹੋਇਆ ਸੀਗਾ ਤੇ ਅੱਧ ਵਿਚਾਲੇ ਪਿਆ ਸੀਗਾ ਤੇ ਮੁੜ ਕੇ ਬਸ ਟਾਈਮ ਨਹੀਂ ਲੱਗਿਆ, ਕਿਉਂਕਿ ਆਥਣ ਤੜਕੇ ਕੰਮਾਂ ਦਾ ਬਹੁਤ ਜ਼ਿਆਦਾ ਖਿੱਚ ਹੁੰਦੀ ਹੈਗੀ। ਤੇ ਹੁਣ ਵੀ ਮੈਂ ਵਿੱਚ ਦੀ ਮੋਬਾਇਲ ਲਾਈ ਲਿਆ, ਹਜੇ ਬਾਹਰ ਤੋਂ ਹਜੇ ਝਾੜੂ ਝੂੜੂ ਕਿਤੇ ਨਹੀਂ ਲਾਇਆ, ਪੌਣੇ ਛੇ ਹੋ ਗਏ। ਤੇ ਹੁਣ ਮੈਂ ਇਹਨਾਂ ਨੂੰ ਤੋਰ ਕੇ ਚੱਕੂ ਝਾੜੂ ਤੇ ਕੱਚਾ ਵਿਹੜਾ ਸੰਭਰੇ ਆਉਣੀ ਆ ਤੇ ਬਾਹਰ ਸੰਭਰੇ ਆਉਣੀ ਆ। ਹਜੇ ਸੁਖਮਨ ਨਹਾਉਣ ਗਈ ਹੋਈ ਆ, ਨਹਾਉਂਦੇ ਨਹਾਉਂਦੇ ਦਸ ਮਿੰਟਾਂ 'ਚ ਮੈਂ ਕੱਚਾ ਵਿਹੜਾ ਸੰਭਰ ਦੂੰ, ਪੰਜ ਕੁ ਮਿੰਟਾਂ 'ਚ ਮੈਂ ਬਾਹਰ ਸਾਫ਼ ਕਰਿਆ, ਪੰਦਰਾਂ ਮਿੰਟ ਲੱਗਣਗੇ, ਕਿਉਂਕਿ ਮੈਂ ਚੀਕੂ ਤਿੱਕੀ ਸੰਭਰਦੀ ਹੁੰਦੀ ਹਰ ਰੋਜ਼। ਉਦੋਂ ਉਦੋਂ ਗਾਹਾਂ ਸੰਦਾਂ ਵਾਲੇ ਕੰਨੀ ਮੈਂ ਪੰਜ ਪੰਜ ਚਾਰ ਦਿਨਾਂ ਬਾਅਦ ਸੰਭਰਦੀ ਹਾਂ ਵਿਹੜਾ ਸਾਰਾ। ਚੀਕੂ ਤਿੱਕ ਮੈਂ ਰੋਜ਼ ਸੰਭਰਦੀ ਹਾਂ, ਜਿੱਥੇ ਤੱਕ ਆਪਣੀ ਬਾੜੀ ਹੈ ਉੱਥੇ ਤੱਕ ਮੈਂ ਰੋਜ਼ ਸੰਭਰਦੀ ਹਾਂ। ਉਦੋਂ ਗਾਹਾਂ ਮੈਂ ਪੰਜ ਦਿਨਾਂ ਬਾਅਦ ਵੀ ਸੰਭਰਦਾ, ਚਾਰ ਦਿਨਾਂ ਬਾਅਦ ਵੀ ਸੰਭਰਦਾ। ਜਿੱਦਾਂ ਮੈਨੂੰ ਐਂ ਲੱਗੇ ਵੀ ਅਕਲ ਕਰਨੀ ਜੀ ਆਵੇ ਦੋ ਹਨਾ ਵੀ ਕੂੜਾ ਜਿਹਾ ਖਿੰਡ ਗਿਆ, ਉਦੋਂ ਮੈਂ ਉੱਧਰ ਸੰਭਰਦਾ ਨਹੀਂ ਆ। ਤੇ ਬਾਕੀ ਜਦੋਂ ਟਾਈਮ ਹੁੰਦਾ, ਜਿੱਦੇ ਵੱਡਾ ਮਾਂਜਾ ਹੱਥ 'ਚ ਫੜਿਆ ਹੁੰਦਾ, ਫਿਰ ਮੈਂ ਸਾਰਾ ਵੀ ਸੰਭਰਦਾ ਨਹੀਂ ਆ। ਟਾਈਮ ਦੇਖਦੀ ਹੁੰਦੀ ਆ ਵੀ ਸੁਨੇਹਾ, ਜੇ ਸੁਨੇਹਾ ਹੁੰਦਾ ਤਾਂ ਸੰਭਰਦਾ ਨਹੀਂ ਆ, ਜੇ ਕਿ ਵੇਲਾ ਹੁੰਦਾ ਰਹਿੰਦਾ ਫਿਰ ਮੈਂ ਚੀਕੂ ਤਿੱਕ ਸੰਭਰਦਾ ਨਹੀਂ ਆ। ਚੀਕੂ ਤਿੱਕ ਤਾਂ ਮੈਂ ਹਰ ਰੋਜ਼ ਡੇਲੀ ਸੰਭਰਨਾ ਹੀ ਸੰਭਰਨਾ, ਚਾਹੇ ਮੇਰਾ ਕਿੰਨਾ ਹੀ ਕੰਮ ਹੈ। ਚਲੋ ਜੀ, ਆਪਾਂ ਮਿਲਦੇ ਹਾਂ ਫੇਰ, ਪਰੌਂਠੇ ਬਣਾਉਣੇ ਆਪਾਂ ਮਿਕਸ। ਇਧਰੋਂ ਬਣਾ ਕੇ ਅੱਛਾ ਪਾਓ।
ਇਧਰੋਂ ਲਾਈਟ ਹੈ ਜੀ ਸਾਫ਼, ਇਧਰੋਂ ਆਊਗੀ।
ਲੋ ਜੀ, ਆਪਾਂ ਨੇ
ਮੰਮਾ, ਮੰਮਾ, ਮੈਨੂੰ ਤਿੰਨ ਪਾ ਦੋਗੇ?
ਹਾਂ ਪਾ ਦਾਂ ਮੈਂ ਚਾਰ ਪਾ ਲਓ।
ਮੈਨੂੰ ਚਾਰ।
ਕੁੜੀਆਂ ਖਾਣਗੀਆਂ ਨਾਲ।
ਹੂੰ।
ਚਲ ਹਜੇ ਤਾਂ ਟਾਈਮ ਬਥੇਰਾ, ਪਾ ਲਿਓ। ਲਓ ਜੀ, ਆਪਾਂ ਬਣਾਉਣੇ ਪਰੌਂਠੇ, ਜਿੱਦੇ ਪਰੌਂਠੇ ਮੂਲੀਆਂ ਵਾਲੇ ਬਣਨ, ਆਲੂ ਵਾਲੇ ਬਣਨ, ਨਾਲ ਇਹਨਾਂ ਦੇ ਫਰੈਂਡਾਂ ਦਾ ਹਿੱਸਾ, ਸਹੇਲੀਆਂ ਦਾ ਹਿੱਸਾ ਹੁੰਦਾ ਗਾ।
ਕੋਈ ਕਹਿੰਦੀ ਹੈ ਤਿੰਨ ਪਾ ਦੇ, ਕੋਈ ਕਹਿੰਦੀ ਹੈ ਚਾਰ ਪਾ ਦੇ, ਫਿਰ ਵੰਡ ਕੇ ਖਾ ਲੈਣੇ। ਉਹ ਗੱਲ ਹੈ ਨਾ, ਵੰਡ ਖਾਵੇ ਖੰਡ ਖਾਵੇ, ਅੱਡ ਖਾਵੇ ਹੱਡ ਖਾਵੇ, ਵੀ ਜਿਹੜਾ ਕੱਲਾ ਖਾਵੇ ਉਹ ਹੱਡ ਖਾਂਦਾ ਹੁੰਦਾ। ਸਿਆਣਿਆਂ ਦੀ ਕਹਾਵਤ ਕਰੀ ਹੋਈ ਆ ਹਨਾ। ਜੇ ਉਹ ਚੀਜ਼ ਲਿਆਉਂਦੀਆਂ ਨੇ ਫਿਰ ਇਹ ਖਾ ਲੈਂਦੀਆਂ ਨੇ, ਵੰਡ ਕੇ ਖਾ ਲੈਂਦੀਆਂ ਨੇ। ਬਾਹਰੇ ਤਾਂ ਫਿਰ ਐਂ ਚੱਲਦਾ ਹਨਾ। ਜਦੋਂ ਆਪਾਂ ਤੀਰਥ ਤੇ ਕਿਤੇ ਵੀ ਜਾਂਦੇ ਆ ਹਨਾ, ਆਪਾਂ ਵੀ ਐਂ ਕਰਦੇ ਹੁੰਨੇ ਆ ਤੇ ਸਾਰਾ ਸਮਾਨ ਇੱਕ ਪਾਸੇ ਧਰ ਲੈਣੇ ਹੁੰਦੇ ਆ, ਇਕੱਠਾ ਕਰ ਲੈਣੇ ਹੁੰਦੇ ਆ, ਜਿਵੇਂ ਲੋੜ ਹੁੰਦੀ ਆ ਖਾ ਲੈਂਦੇ ਆ। ਲਓ ਜੀ, ਆਪਾਂ ਦੇਸੀ ਘਿਓ ਵਾਲੀਆਂ ਮਿਕਸ ਪਰੌਂਠੇ, ਵਿੱਚ ਹੀ ਮੂਲੀ। ਮੈਂ ਅੱਜ ਵਿੱਚ ਹੀ ਗੁੰਨ ਲਿਆ ਆਟਾ ਕਿਉਂਕਿ ਇੰਨੀਆਂ ਮੂਲੀਆਂ ਹੈ ਨਹੀਂ ਸੀਗੀਆਂ, ਪਹਿਲਾਂ ਵੀ ਦੱਸਿਆ ਤੁਹਾਨੂੰ। ਤੇ ਹੁਣ ਬਸ ਜਰਕ ਜਰਕ ਬਣ ਜਾਣਗੇ। ਕਾਰੇ ਸੁਖਮਨ ਆਏ ਨਾ ਬੈਠ, ਟੀਫਨ ਲਿਆ ਚੱਕ ਕੇ ਨੇ, ਚਾਰ ਕਾਰਾ ਪਾਉਣਾ ਉਹ ਲਿਆ ਚੱਕ ਕੇ, ਚਾਰ ਪਾਉਣਾ ਕੀ ਪਾਉਣਾ, ਦਹੀਂ ਪਾਉਣੀ ਆ, ਦਹੀਂ ਪਾਉਣੀ, ਦਹੀਂ ਲੈ ਜਾਓ।
ਹੂੰ, ਮੈਂ ਲੈ ਕੇ ਜਾਊਂਗਾ ਹੁਣ।
ਦਹੀਂ ਆਏ ਕਰੀ, ਮੇਰੇ ਕੋਲ ਲਈ ਕਾਡੀ ਜੀ ਪਾ ਲਈ ਚੰਗਾ, ਕਾਡੀ ਜੀ ਪਾ ਲਈ।
ਹੂੰ।
ਅੱਜ ਘੱਟ ਜੰਮੀ ਹੈਗੀ, ਉਹ ਤਾਂ ਮੈਂ ਲਵੇਟਤੀ ਤੀ ਵਿੱਚ, ਫਿਰ ਤਾਂ ਵਧੀਆ ਜੰਮ ਗਈ ਸੀਗੀ। ਰਾਤ ਮੈਂ ਢੱਕਣੋਂ ਭੁੱਲ ਗਈ ਦਹੀਂ, ਹੁਣ ਠੰਡ ਹੋ ਗਈ, ਢੱਕਣ ਢੱਕ ਕੇ ਜੰਮ ਜਾਂਦੀ ਹੈ ਫਿਰ। ਮੈਂ
ਸਕੂਲ ਚ ਤਾਂ ਕੀ ਹੋਊ, ਆਪੇ ਜੰਮੀ ਜਾਊ।
ਨਹੀਂ ਆਏ ਡੁੱਲਣਾ ਜਾਵੇ ਟਿਫਨ ਚ। ਲੋ ਜੀ, ਖੁੱਲੇ ਖੁੱਲੇ ਪਰੌਂਠੇ। ਇੱਕ ਸਾਡਾ ਬੇਟਾ ਮਾਨਸਾ ਤੋਂ ਸੋਨੀ ਸਿੱਧੂ, ਉਹਨਾਂ ਦੇ ਦੋਸਤ ਦੀ ਡੈਥ ਹੋ ਗਈ। ਬਹੁਤ ਦੁੱਖ ਲੱਗਿਆ ਸੁਣ ਕੇ ਨਾ, ਇਸ ਤਰ੍ਹਾਂ ਜਦੋਂ ਮੌਤ ਹੋ ਜਾਂਦੀ ਹੈ ਗੱਭਰੂ ਦੀ ਹਨਾ। ਤੇ ਬਹੁਤ ਸਾਰੇ ਥਾਵੇਂ ਸੁਣਿਆ ਵੀ ਘਰ ਪਾਇਆ ਸੀ, ਕੋਠੀ 'ਚ ਜਾਣਾ ਸੀ, ਤੇ ਬਹੁਤ ਥਾਵੇਂ ਸੁਣਿਆ ਸੁਣਿਆ ਕਿ ਇੱਕ ਦੋ ਸਾਡੇ ਮੌਤਾਂ ਸਾਡੇ ਰਿਸ਼ਤੇਦਾਰੀਆਂ 'ਚ ਵੀ ਹੋਈਆਂ ਨੇ, ਜਿਵੇਂ ਅਮਨ ਦਾ ਭਾਈ ਸੀਗਾ ਮੇਰੇ ਭਰਜਾਈ ਦਾ ਸੀਨੇਵਾਲ ਤੋਂ, ਉਹਨਾਂ ਨੇ ਵੀ ਬਸ ਕੋਠੀ 'ਚ ਗਏ ਸੀਗੇ, ਉਹਦੀ ਮੌਤ ਹੋ ਗਈ। ਬਹੁਤ ਸਭ ਸੁਣਿਆ, ਬਹੁਤ ਬੇਟਾ ਦੁੱਖ ਹੋਇਆ ਤੁਹਾਡੇ ਦੋਸਤ ਬਾਰੇ ਸੁਣ ਕੇ। ਤੇ ਕੋਈ ਗੱਲ ਨਹੀਂ, ਤੁਸੀਂ ਪਰਿਵਾਰ ਨੂੰ ਹੌਸਲਾ ਦੇ ਆਹ ਹੌਸਲਾ ਦਿਓ, ਦੁੱਖ ਵੰਡਾਓ ਪਰਿਵਾਰ ਨਾਲ, ਉਹਦੇ ਮਾਂ ਪਿਓ ਕੋਲ ਜਾਂਦੇ ਰਹੋ ਤੇ ਭਾਈ ਹੌਸਲਾ ਰੱਖੋ, ਵਾਹਿਗੁਰੂ ਆਪੇ ਹਨਾ ਬਖਸ਼ੂਗਾ, ਵਿਚਾਰੀ ਰੂਹ ਨੂੰ ਸ਼ਾਂਤੀ ਮਿਲੇ। ਚਲੋ ਆਪਾਂ ਹੁਣ ਕਰ ਦਿਆਂਗੇ ਜੀ ਵੀਡੀਓ the and, ਫਟਾਫਟ ਕਰੀਏ ਕੰਮ ਤੇ ਕੱਲਿਆਂਗੇ, ਕੱਲਿਆਂ ਨੂੰ ਕੰਮ ਬਹੁਤ ਹੋ ਜਾਂਦੇ ਨੇਗੇ। ਤੇ ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੀ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।